ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਸ ਟਾਈਮ ਰਾਤ ਦੇ 9 ਵੱਜ ਚੁੱਕੇ ਨੇਗੇ। 19 ਜੁਲਾਈ 2025 ਦਾ ਸੂਰਜ ਛਿਪੇ ਨੂੰ ਕਾਫੀ ਸਮਾਂ ਹੋ ਚੁੱਕਿਆ ਹੈਗਾ। ਅੱਜ 19 ਦੇ ਨਾਲੋਂ ਕੱਲ੍ਹ ਨੂੰ 20 ਤਰੀਕ ਪੰਜਾਬ ਤੇ ਹਰਿਆਣਾ ਦੇ ਵਿੱਚ ਥੋੜ੍ਹੀ ਜਿਹੀ ਹੁੰਮਸ ਵਾਲੀ ਤੇ ਥੋੜ੍ਹੀ ਜਿਹੀ ਗਰਮ ਹੋਊ, ਕਿਉਂਕਿ ਜਿਹੜਾ ਲੋ ਪ੍ਰੈਸ਼ਰ ਏਰੀਆ ਸੀ ਰਾਜਸਥਾਨ ਤੋਂ ਹੁਣ ਅੱਗੇ ਪਾਕਿਸਤਾਨ ਵੱਲ ਖਿਸਕ ਗਿਆ ਤੇ ਅਰਬ ਸਾਗਰ ਦੀਆਂ ਹਵਾਵਾਂ ਸਿੱਧਾ ਪੰਜਾਬ ਤੇ ਹਰਿਆਣਾ ਤੱਕ ਪਹੁੰਚਦੀਆਂ ਹੋਣਗੀਆਂ, ਜਿਹੜੀਆਂ ਬੰਗਾਲ ਦੀ ਖਾੜੀ ਦੀਆਂ ਹਵਾਵਾਂ ਨਾਲੋਂ ਥੋੜ੍ਹੀਆਂ ਜਿਹੀਆਂ ਗਰਮ ਹੁੰਦੀਆਂ ਨੇ। ਸੋ ਇਸ ਕਰਕੇ 20 ਤਰੀਕ ਨੂੰ ਹੁੰਮਸ ਪੰਜਾਬ ਤੇ ਹਰਿਆਣਾ ਦੇ ਬਹੁਤੇ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੂਗੀ, ਉੱਪਰੋਂ ਸੂਰਜ ਆਪਣਾ ਅਸਰ ਦਿਖਾਊਗਾ। ਤੇ ਮੌਨਸੂਨ ਟਰਫ ਜਿਹੜੀ ਕਿ ਹੁਣ ਰਾਜਸਥਾਨ ਦੇ ਵਿੱਚ ਬਣੀ ਹੋਈ ਸੀ, ਉਹ ਸਿੱਧਾ ਹੀ ਕੱਲ੍ਹ ਨੂੰ ਪਹਾੜਾਂ ਦੇ ਨੇੜੇ ਜਾ ਲੱਗਣੀ ਆ। ਸੋ ਉਸ ਤੋਂ ਬਾਅਦ ਜਿਹੜਾ 21, 22, 23 ਤਰੀਕ ਨੂੰ ਜਿੱਥੇ ਹਿਮਾਚਲ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਪੈਣ ਦੇ ਆਸਾਰ ਨੇ, ਕਿਤੇ ਨਾ ਕਿਤੇ ਭਾਰੀ ਤੋਂ ਭਾਰੀ ਮੀਂਹ ਪੈਣ ਦੇ ਆਸਾਰ ਨੇ, ਬੱਦਲ ਫਟਣ ਦੇ ਘਟਨਾਵਾਂ ਵਾਪਰਨ ਦੇ ਆਸਾਰ ਨੇ, ਉੱਥੇ ਪੰਜਾਬ ਦੇ ਵੀ ਮਾਝਾ, ਦੁਆਬਾ ਤੇ ਪੁਆਧ ਖੇਤਰ ਦੇ ਵਿੱਚ ਭਾਰੀ ਮੀਂਹ ਪੈਣ ਦੇ ਆਸਾਰ ਨੇ। ਮੀਂਹ ਭਾਰੀ ਦੁਆਬੇ ਦੇ ਵਿੱਚ ਹੋਊ ਜਾਂ ਪੁਆਧ 'ਚ ਜਾਂ ਮਾਝਾ ਖੇਤਰ ਦੇ ਵਿੱਚ, ਕੁਦਰਤ ਜਾਣੀ ਜਾਣਾ, ਪਰ ਇਹਨਾਂ 'ਚ ਬਹੁਤੇ ਖੇਤਰ 'ਚ ਮੀਂਹ ਪਊਗਾ। ਇਸ ਤੋਂ ਇਲਾਵਾ ਲੁਧਿਆਣਾ ਹੋਇਆ, ਮਲੇਰਕੋਟਲਾ ਹੋਇਆ, ਬਰਨਾਲਾ ਹੋਇਆ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਸੰਗਰੂਰ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਪੈਣ ਦੇ ਆਸਾਰ ਨੇ। ਉੱਤਰੀ ਤੇ ਕੇਂਦਰੀ ਹਰਿਆਣਾ ਦੇ ਵਿੱਚ ਮੀਂਹ ਪੈਣ ਦੇ ਆਸਾਰ ਨੇ। ਉੱਤਰੀ ਹਰਿਆਣਾ ਦੇ ਵਿੱਚ ਮੀਂਹ ਜ਼ਿਆਦਾ ਅਸਰਦਾਇਕ, ਜ਼ਿਆਦਾ ਜ਼ੋਰਦਾਰ ਵੀ ਵਰ ਸਕਦਾ। ਪੱਛਮੀ ਯੂਪੀ ਤੇ ਉੱਤਰਾਖੰਡ ਦੇ ਵਿੱਚ ਵੀ ਜਿਹੜਾ 21, 22, 23 ਨੂੰ ਭਾਰੀ ਮੀਂਹ ਪੈਣ ਦੇ ਆਸਾਰ ਜਾਪ ਰਹੇ ਨੇ। ਪੰਜਾਬ ਤੇ ਹਰਿਆਣਾ ਦੇ ਜਿਹੜੇ ਬਾਕੀ ਖੇਤਰ ਰਹਿ ਗਏ, ਜਾਣੀ ਕਿ ਦੱਖਣੀ ਖੇਤਰ ਰਹਿ ਗਏ, ਉਹਨਾਂ ਖੇਤਰਾਂ ਦੇ ਵਿੱਚ ਸਿਸਟਮ ਲੋਟਰੀ ਵਾਲਾ ਹੋਊਗਾ, ਕਿਸੇ ਜ਼ਿਲ੍ਹੇ ਤੱਕ ਪਹੁੰਚਦਾ ਵੀ ਹੋ ਸਕਦਾ, ਹੋ ਸਕਦਾ ਕਿਸੇ ਜ਼ਿਲ੍ਹੇ ਤੱਕ ਮੀਂਹ ਨਾ ਪਹੁੰਚਦਾ ਹੋਵੇ। ਸੋ ਇੰਨਾ ਕੁ ਅਪਡੇਟ ਅੱਜ ਲਈ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।